ਸਤਿ ਸ਼੍ਰੀ ਅਕਾਲ ਦੋਸਤੋ, ਸਾਡਾ ਚੈਨਲ ਦੇਖ ਰਹੇ ਸਾਰੇ ਵੀਅਰਸ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ। ਜਿਹੜੀ ਅੱਜ ਹੈਗੀ ਤੇਰਾਂ ਅਪ੍ਰੈਲ, ਦਿਨ ਵਿਸਾਖੀ ਦਾ ਜੀ, ਭਗਵੰਤ ਮਾਨ ਸਰਕਾਰ ਨੇ ਬਜ਼ੁਰਗਾਂ ਨੂੰ ਜਿਹੜਾ ਹੈਗਾ ਜੀ ਤੋਹਫਾ ਦੇ ਦਿੱਤਾ ਹੈ। ਸੋ ਦੋਸਤੋ, ਅਗਰ ਚੈਨਲ ਦੇ ਉੱਪਰ ਨਵੇਂ ਹੋ ਜੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ। ਸੋ ਦੋਸਤੋ, ਤੋਹਫਾ ਕੀ ਦਿੱਤਾ ਉਹ ਵੀ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਜਿਹੜੀ ਗੱਲ ਹੈ ਜੀ ਉਹ ਇਹ ਹੈ ਕਿ ਬਜ਼ੁਰਗਾਂ ਦੇ ਖਾਤਿਆਂ ਦੇ ਵਿੱਚ ਜਿਹੜੀ ਪੈਨਸ਼ਨ ਹੈ ਜੀ ਉਹ ਦਿਨ ਵਿਸਾਖੀ ਵਾਲੇ ਦਿਨ ਜਿਹੜੀ ਸਰਕਾਰ ਵੱਲੋਂ ਪਾ ਦਿੱਤੀ ਗਈ ਹੈ ਤੇ ਜਿਹੜੇ ਬਜ਼ੁਰਗ ਨੇ ਜੀ ਉਹ ਬਹੁਤ ਖੁਸ਼ ਨੇ। ਕੁਛ ਜ਼ਿਲ੍ਹਿਆਂ ਦੇ ਵਿੱਚ, ਇੱਕ ਦੋ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨ ਅੱਜ ਤੋਂ ਪਹਿਲੇ ਕਿ ਇੱਕ ਇੱਕ ਦਿਨ ਪਹਿਲਾਂ ਪੈ ਗਈ ਸੀਗੀ, ਪਰਸੋਂ ਵੀ, ਪਰਸੋਂ ਤੋਂ ਲੈ ਕੇ ਪਰਸੋਂ ਤੇ ਕੱਲ੍ਹ ਤੇ ਅੱਜ ਦੀ ਡੇਟ ਵਿੱਚ ਤਿੰਨ ਦਿਨਾਂ ਦੇ ਵਿੱਚ ਜਿਹੜੀ ਪੈਨਸ਼ਨ ਹੈ ਉਹ ਪੈ ਗਈ ਹੈ ਦੋਸਤੋ। ਸੋ ਪੈਨਸ਼ਨ ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਪਈ ਹੈ ਉਹ ਜਿਹੜੇ ਹੈਗੇ ਨੇ ਬਹੁਤ ਖੁਸ਼ ਨੇ ਜਿਹੜੇ ਬਜ਼ੁਰਗ ਨੇ, ਤੇ ਜਿਨ੍ਹਾਂ ਦੇ ਖਾਤੇ ਦੇ ਵਿੱਚ ਪੈਨਸ਼ਨ ਨਹੀਂ ਪਈ ਬਜ਼ੁਰਗਾਂ ਦੇ, ਉਹ ਜਾਂ ਤਾਂ ਉਹ ਨੇ ਜੀ ਜਿਨ੍ਹਾਂ ਦੇ ਜੇ ਫਾਰਮ ਜ਼ਿਆਦਾ ਕੱਟੇ ਹੋਏ ਨੇ, ਜਾਂ ਫਿਰ ਉਹ ਨੇ ਜਿਨ੍ਹਾਂ ਨੇ ਨਵੀਆਂ ਪੈਨਸ਼ਨਾਂ ਅਪਲਾਈ ਕਰੀਆਂ ਨੇ, ਪਰ ਉਹਨਾਂ ਨੇ ਹਜੇ ਓਨਾ ਟਾਈਮ ਉਹਨਾਂ ਦਾ ਨਹੀਂ ਹੋਇਆ, ਮਤਲਬ ਇੱਕ ਮਹੀਨਾ ਜਾਂ ਡੇਢ ਮਹੀਨਾ ਹੋਇਆ। ਸੋ ਦੋਸਤੋ, ਪੈਨਸ਼ਨ ਅਪਲਾਈ ਕਰਾਉਣ ਤੋਂ ਬਾਅਦ ਤੁਹਾਨੂੰ ਤਿੰਨ ਤੋਂ ਚਾਰ ਮਹੀਨੇ ਦਾ ਟਾਈਮ ਦਾ ਵੇਟ ਕਰਨਾ ਪੈਂਦਾ ਹੁੰਦਾ, ਫਿਰ ਤੁਹਾਡੇ ਖਾਤੇ ਦੇ ਵਿੱਚ ਜਿਹੜੀ ਪੈਨਸ਼ਨ ਪੈਂਦੀ ਹੁੰਦੀ ਹੈ। ਸੋ ਜਿਹੜੀ ਪੈਨਸ਼ਨ ਹੈ ਜੀ, ਅਗਰ ਤੁਹਾਡੀ ਕੱਟ ਗਈ ਹੈ ਤਾਂ ਤੁਹਾਨੂੰ ਮੈਂ ਇੱਕ ਹੋਰ ਵੀਡੀਓ ਬਣਾਈਆਂ ਹੋਈਆਂ ਨੇ, ਉਹਦੇ ਵਿੱਚ ਵੀ ਜਿਹੜਾ ਦੱਸਿਆ ਹੋਇਆ, ਤਾਂ ਉਹ ਵੀਡੀਓ ਵੀ ਤੁਸੀਂ ਜ਼ਰੂਰ ਦੇਖੋ। ਸੋ ਜਿਹੜੀ ਪੈਨਸ਼ਨ ਇਸ ਵਾਰੀ ਪਈ ਹੈ ਜੀ, ਉਹ ਪੈਨਸ਼ਨ ਇਸ ਵਾਰੀ ਪਈ ਹੈ ਪੰਦਰਾਂ ਸੌ ਰੁਪਈਆ। ਸੋ ਬਜ਼ੁਰਗਾਂ ਨੂੰ ਬੇਨਤੀ ਹੈ ਜੀ ਕਿ ਇਸ ਵਾਰੀ ਉਹਨਾਂ ਨੂੰ ਜਿਹੜਾ ਪੰਜ ਸੌ ਦੇ ਹਰੇ ਹਰੇ ਤਿੰਨ ਨੋਟ ਹੀ ਮਿਲਣਗੇ, ਪੰਜ ਨਹੀਂ ਮਿਲ ਸਕਣਗੇ, ਕਿਉਂਕਿ ਦੋਸਤੋ ਅਸੀਂ ਪਹਿਲਾਂ ਵੀ ਦੱਸਿਆ ਸੀ, ਕਿਉਂਕਿ ਚੋਣ ਜਾਬਤਾ ਲੱਗਿਆ ਹੋਇਆ ਤੇ ਹਜੇ ਕੁਛ ਵੀ ਬੜ੍ਹੋਤਰੀ ਜਾਂ ਕਟੌਤੀ ਨਹੀਂ ਹੋ ਰਹੀ। ਜਿਹੜੀਆਂ ਸਕੀਮਾਂ ਨਿਰੰਤਰਨ ਚੱਲ ਰਹੀਆਂ ਨੇ ਉਹ ਉਵੇਂ ਹੀ ਚੱਲ ਰਹੀਆਂ ਨੇ, ਨਵੀਂ ਕੋਈ ਸਕੀਮ ਆਈ ਨਹੀਂ ਹਜੇ ਹੈਗੀ ਤੇ ਪੁਰਾਣੀ ਕੋਈ ਕੱਟੀ ਨਹੀਂ ਗਈ। ਸੋ ਜਿਹੜੀ ਪੈਨਸ਼ਨ ਹੈ ਜੀ ਬਜ਼ੁਰਗਾਂ ਦੀ ਉਹ ਪੰਦਰਾਂ ਸੌ ਰੁਪਈਆ ਹੀ ਆਈ ਹੈ, ਤੇ ਅਗਰ ਕਿਸੇ ਦੀ ਕੱਟੀ ਹੈ ਤਾਂ ਉਹ ਸਾਡੀ ਵੀਡੀਓ ਦੇਖ ਕੇ ਆਪਣੀ ਪੈਨਸ਼ਨ ਬਹਾਲ ਕਰਾ ਸਕਦਾ ਹੈ। ਸੋ ਦੋਸਤੋ, ਦੂਜੀ ਗੱਲ ਹੈ ਜੀ ਰਾਸ਼ਨ ਕਾਰਡ ਨੂੰ ਲੈ ਕੇ। ਰਾਸ਼ਨ ਕਾਰਡ ਹੈਗਾ ਜੀ ਜਿਹੜਾ ਪੰਜਾਬ ਸਰਕਾਰ ਨੇ ਉਹ ਬ ਜਿਹੜੇ ਹੈਗੇ ਨੇ ਜੀ ਬਹੁਤ ਸਾਰੇ ਰਾਸ਼ਨ ਕਾਰਡ ਬਹਾਲ ਕਰੇ ਨੇ ਜੀ। ਪਿੱਛੇ ਜੇ ਲੁਧਿਆਣੇ ਦੀ ਖਬਰ ਸੀ, ਉਹਨਾਂ ਦੇ ਰਾਸ਼ਨ ਕਾਰਡ ਕੱਟ ਦਿੱਤੇ ਗਏ ਸੀਗੇ, ਬਹੁਤ ਹੰਗਾਮਾ ਹੋਇਆ ਸੀ। ਉਦੋਂ ਬਾਅਦ ਜਿਹੜੇ ਰਾਸ਼ਨ ਕਾਰਡ ਨੇ ਉੱਥੇ ਵੀ ਬਹਾਲ ਕਰ ਦਿੱਤੇ ਗਏ ਨੇ, ਹੋਰ ਵੀ ਬਹੁਤ ਸਾਰਿਆਂ ਦੇ ਰਾਸ਼ਨ ਕਾਰਡ ਬਹਾਲ ਕਰ ਦਿੱਤੇ ਨੇ ਗਏ ਨੇ। ਅਗਰ ਹਜੇ ਵੀ ਤੁਹਾਡੀ ਕਣਕ ਕੱਟੀ ਗਈ ਹੈ, ਤੁਹਾਨੂੰ ਕਣਕ ਨਹੀਂ ਮਿਲ ਰਹੀ, ਤਾਂ ਜਿਹੜਾ ਫੂਡ ਸਪਲਾਈ ਦਫ਼ਤਰ ਹੈ ਜੀ ਤੁਹਾਡੇ ਏਰੀਏ ਦਾ, ਤੁਸੀਂ ਉੱਥੇ ਜਾ ਕੇ ਆਪਣਾ ਜਿਹੜਾ ਰਾਸ਼ਨ ਕਾਰਡ ਆ ਬਹਾਲ ਕਰਵਾ ਸਕਦੇ ਹੋ। ਅਗਰ ਤੁਸੀਂ ਨਵਾਂ ਰਾਸ਼ਨ ਕਾਰਡ ਬਣਾਉਣਾ ਹੈ ਤਾਂ ਤੁਸੀਂ ਨੇ ਕਰਨਾ ਕੀ ਹੈ ਜੀ, ਫੂਡ ਸਪਲਾਈ ਦਫ਼ਤਰ ਦੇ ਵਿੱਚ ਜਾ ਕੇ ਐਪਲੀਕੇਸ਼ਨ ਦੇ ਦੇਣੀ ਹੈ, ਤਾਂ ਉੱਥੋਂ ਦਾ ਇੱਕ ਮੁਲਾਜ਼ਮ ਹੈ ਜਿਹੜਾ ਸਰਕਾਰੀ ਮੁਲਾਜ਼ਮ ਤੁਹਾਡੇ ਘਰੇ ਆ ਕੇ ਵੈਰੀਫਿਕੇਸ਼ਨ ਕਰਕੇ ਜਾਊਗਾ ਤੇ ਉਦੋਂ ਬਾਅਦ ਜਿਹੜਾ ਤੁਹਾਡਾ ਰਾਸ਼ਨ ਕਾਰਡ ਸਰਕਾਰ ਦੁਆਰਾ ਜਿਹੜਾ ਬਣਾ ਦਿੱਤਾ ਜਾਊਗਾ ਤੇ ਜਿਹੜੀ ਪਾਰਦਰਸ਼ਤਾ ਹੈ ਉਹ ਸਰਕਾਰ ਵੱਲੋਂ ਵਧਾਈ ਗਈ ਹੈ। ਸੋ ਦੋਸਤੋ, ਗੱਲ ਇਹੀ ਹੈ ਕਿ ਸਹੀ ਤਰੀਕੇ ਨਾਲ ਜਿਹੜੀ ਪੈਨਸ਼ਨ ਹੈ ਜੀ ਉਹ ਪੈਂਦੀ ਰਹੇ ਆਏ ਮਹੀਨੇ ਤੇ ਜਿਹੜਾ ਬਜ਼ੁਰਗਾਂ ਨੂੰ ਖੁਸ਼ੀ ਮਿਲਦੀ ਰਹੇ। ਤੇ ਜਦੋਂ ਪੰਦਰਾਂ ਸੌ ਤੋਂ ਪੱਚੀ ਸੌ ਰੁਪਏ ਪੈਨਸ਼ਨ ਹੋ ਗਈ, ਸਾਡੇ ਚੈਨਲ 'ਤੇ ਤੁਹਾਨੂੰ ਸਭ ਤੋਂ ਪਹਿਲਾਂ ਜਿਹੜਾ ਜਾਣਕਾਰੀ ਦਿੱਤੀ ਜਾਊਗੀ। ਤੁਹਾਡੀ ਅੱਜ ਦੀ ਸ਼ਾਮ ਬਹੁਤ ਵਧੀਆ ਜਾਵੇ। ਧੰਨਵਾਦ।